ਅੱਜ ਮਿੱਤਰੋ ਤੁਹਾਨੂੰ ਘੋੜਾ ਦਿਖਾਉਣ ਲੱਗਿਆ ਅਸਮਾਨ। ਮੁਕਤਸਰ ਏਰੀਆ ਗੜ੍ਹ ਮੰਨਿਆ ਜਾਂਦਾ ਨੁਕਰੇ ਘੋੜਿਆਂ ਦਾ। ਬਾਈ ਧਰਮਿੰਦਰ ਨੇ ਪਿੰਡ ਗੁੜੀ ਸ਼ੰਗਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਦਿਲਬਾਗ ਮਿੱਡੇ ਵਾਲੇ ਦਾ ਬਹੁਤ ਸੋਹਣਾ ਬੱਚਾ ਤਿਆਰ ਕੀਤਾ ਤੇ ਨਾਮ ਰੱਖਿਆ ਅਸਮਾਨ। ਦਿਲਬਾਗ ਮਿੱਡੇ ਵਾਲੇ ਦੇ ਟੌਪ ਰਿਜ਼ਲਟਾਂ ਚੋਂ ਅਸਮਾਨ ਘੋੜੇ ਦਾ ਵੀ ਪਹਿਲੇ ਨੰਬਰ ਤੇ ਨਾਮ ਆਉਂਦਾ। ਤੇ ਬਾਈ ਨੇ ਦੱਸਿਆ ਪਹਿਲਾਂ ਇਹ ਘੋੜਾ ਇਹਨਾਂ ਦੇ ਫਰੈਂਡ ਕੋਲ ਸੀਗਾ ਤੇ ਇਕੱਠੇ ਇਹਨੂੰ ਸ਼ੋਆਂ 'ਚ ਲੈ ਕੇ ਜਾਂਦੇ ਸੀਗੇ, ਫਿਰ ਇਹ ਘੋੜਾ ਸੇਲ ਹੋ ਕੇ ਕਿਤੇ ਚਲਾ ਗਿਆ। ਤੇ ਬਾਈ ਦਾ ਲਿਆਉਣ ਦਾ ਕਾਰਨ ਇਹੀ ਸੀ ਵੀ ਇਹ ਘੋੜੇ ਨਾਲ ਮੋਹ ਪਿਆਰ ਬਹੁਤ ਜ਼ਿਆਦਾ ਪੈ ਗਿਆ, ਕਿਉਂਕਿ ਸ਼ੋਆਂ ਦੇ ਵਿੱਚ ਇਹ ਘੋੜੇ ਨੂੰ ਲੈ ਕੇ ਜਾਂਦੇ ਤੇ ਘੋੜਾ ਆਏ ਵਾਰੀ ਪਹਿਲੇ ਨੰਬਰ ਤੇ ਆਉਂਦਾ, ਸਥਾਨ ਪ੍ਰਾਪਤ ਕਰਦਾ। ਲਗਾਤਾਰ ਬਾਈ ਕਹਿੰਦਾ ਵੀ ਪੰਜ ਸ਼ੋਆਂ ਦਾ ਚੈਂਪੀਅਨ ਬਣਿਆ ਤੇ ਰਿਜ਼ਲਟ ਮਾਰਕੀਟ 'ਚ ਬਹੁਤ ਚੰਗੇ ਆ ਗਏ। ਜਿੰਨਾ ਘੋੜਾ ਚੰਗਾ ਆਪ ਆ, ਉਦੋਂ ਜ਼ਿਆਦਾ ਚੰਗਾ ਇਹਦਾ ਨਖਰਾ ਤੇ ਉਦੋਂ ਜ਼ਿਆਦਾ ਚੰਗੇ ਮਾਰਕੀਟ 'ਚ ਬੱਚੇ ਆ ਗਏ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਕਿ ਘੋੜੇ ਤੋਂ ਸੰਤੁਸ਼ਟੀ ਉਹਦੇ ਬੱਚਿਆਂ ਨੂੰ ਦੇਖ ਕੇ ਆਉਂਦੀ ਆ, ਇਸ ਘੋੜੇ ਨੇ ਪ੍ਰੂਫ ਕੀਤਾ, ਬੱਚੇ ਜੰਮਣ ਵਾਲਾ ਤਾਂ ਰਿਕਾਰਡ ਹੀ ਤੋੜਤਾ ਮਿੱਤਰੋ। ਬਹੁਤ ਚੰਗੀਆਂ ਨੈਕ ਪ੍ਰੋਫਾਈਲ ਦੇ ਬੱਚੇ ਆਇਆ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਬਾਕੀ ਗੱਲਾਂ ਬਾਈ ਨਾਲ ਕੀਤੀਆਂ, ਆਜੋ ਮਿਲਾਉਣੇ ਆ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਆ ਜੀ ਨਵੀਂ ਵੀਡੀਓ ਦੇ ਵਿੱਚ। ਤੁਸੀਂ ਬਹੁਤ ਪਿਆਰ ਕਰਦੇ ਹੋ ਆਪਣੀਆਂ ਵੀਡੀਓ ਨੂੰ ਤੇ ਸਾਡਾ ਵੀ ਫਰਜ਼ ਬਣਦਾ। ਜਿਹੜੇ ਪੰਜਾਬ ਦੇ ਵਿੱਚ ਬਾਈ ਉਹਨਾਂ ਨੇ ਹੀਰੇ ਤਿਆਰ ਕੀਤੇ ਆ, ਅਸਮਾਨ ਘੋੜੇ ਦੀ ਵੀਡੀਓ ਕਰਨ ਆਇਆ। ਪੂਰਾ ਟੌਪ ਦਾ ਘੋੜਾ, ਰਿਜ਼ਲਟ ਬਹੁਤ ਆਏ ਨੇ ਤੇ ਪੰਜ ਸ਼ੋਆਂ ਦਾ ਬਾਈ ਨੇ ਦੱਸਿਆ ਵੀ ਚੈਂਪੀਅਨ ਵੀ ਰਹਿ ਚੁੱਕਿਆ। ਤੇ ਬਾਈ ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਪਿੰਡ ਗੁੜੀ ਸ਼ੰਗਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪਹੁੰਚੇ ਹਾਂ ਜੀ। ਅਸਮਾਨ ਘੋੜੇ ਵਾਲਿਆਂ ਦੇ ਅਸਮਾਨ ਘੋੜੇ ਦਾ ਨਾਮ ਬਹੁਤ ਚੱਲਦਾ ਇਸ ਏਰੀਏ ਦੇ ਵਿੱਚ ਤੇ ਅੱਜ ਤੁਹਾਨੂੰ ਆਪਣੀ ਵੀਡੀਓ ਰਾਹੀਂ ਘੋੜੇ ਦੇ ਦਰਸ਼ਨ ਕਰਾਵਾਂਗੇ। ਘੋੜਾ ਤਿਆਰ ਕਰਨ ਨੂੰ ਕਹਿੰਦੇ ਵੀ ਐਡਾ ਦਿਲ ਚਾਹੀਦਾ, ਕਿਉਂਕਿ ਜਦੋਂ ਬੰਦਾ ਘੋੜਾ ਤਿਆਰ ਕਰਦਾ ਉਹਨੂੰ ਬੰਦਿਆਂ ਦੇ ਰਹਿਣ ਸਹਿਣ ਨੂੰ ਕਮਰਾ ਵੀ ਪਾਉਣਾ ਪੈਂਦਾ ਤੇ ਉਹਨੂੰ ਬੰਦਿਆਂ ਨੂੰ ਘਰਦਿਆਂ ਦਾ ਸਾਥ ਚਾਹੀਦਾ, ਉਹਨਾਂ ਨੂੰ ਰੋਟੀ ਵੀ ਖਵਾਉਣੀ ਪੈਂਦੀ ਆ, ਸਾਂਭਣਾ ਪੈਂਦਾ, ਘੋੜੀ ਵੀ ਘਰੇ ਰੱਖਣੀ ਪੈਂਦੀ ਆ। ਘੋੜਾ ਆਮ ਬੰਦਾ ਨਹੀਂ ਰੱਖ ਸਕਦਾ। ਇਹ ਅਕਸਰ ਸੁਣਿਆ ਵੀ ਘੋੜਾ ਤਿਆਰ ਕਰਨ ਲਈ ਵੱਡਾ ਦਿਲ ਚਾਹੀਦਾ। ਤੇ ਅੱਜ ਬਾਈ ਧਰਮਿੰਦਰ ਕੋਲੇ ਬਾਈ ਕਮਲਜੀਤ ਨਾਲ ਬਹੁਤ ਗੱਲਾਂ ਕਰਨੀਆਂ ਨੇ, ਬੈਠੇ ਆ ਸਾਡੇ ਭਰਾ ਨੇ। ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਵੀਰੇ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਤੇ ਬਹੁਤ ਖੁਸ਼ੀ ਹੋਈ, ਆਨੰਦ ਆ ਗਿਆ ਵੀਰੇ ਆਪਣੇ ਅਸਮਾਨ ਨੂੰ ਵੇਖ ਕੇ ਅੱਜ।
ਚਲੋ ਵਧੀਆ ਗੱਲ ਹੈ ਜੀ।
ਤੇ ਸਬਰ ਚਾਹੀਦਾ, ਕਿੰਨਾ ਕੁ ਸਬਰ ਕੀਤਾ ਫਿਰ ਇਹਨੂੰ ਤਿਆਰ ਕਰਨ ਲਈ?
ਕਾਫੀ ਟਾਈਮ ਲੱਗ ਗਿਆ ਵੀਰੇ। ਪਹਿਲਾਂ ਆਪਣੇ ਮਿੱਤਰ ਸੀਗਾ, ਉਹਦੇ ਕੋਲ ਹੀ ਸੀ ਜਦੋਂ ਇਹ ਸ਼ੋਆਂ ਦੇ ਵਿੱਚ ਪਾਉਂਦੇ ਰਹੇ ਆ, ਉਦੋਂ ਵੀ ਉਹਦੇ ਨਾਲ ਹੀ ਸ਼ੋਆਂ 'ਚ ਜਾਂਦੇ ਰਹੇ ਆ।
ਜੀ।
ਮੁਕਤਸਰ ਪਾਇਆ ਜਿਵੇਂ ਹੈ ਨਾ, ਸਾਰੰਗ ਖੇੜੇ, ਹਨੂੰਮਾਨਗੜ੍ਹ, ਗੰਗਾ ਨਗਰ, ਸਾਰੇ ਇੱਥੇ ਜਿਵੇਂ ਫਰੀਦਕੋਟ ਹੈ ਨਾ, ਸਾਰੇ ਸ਼ੋਆਂ ਦੇ ਵਿੱਚ ਨਾਲ ਹੀ ਜਿਤਾਇਆ।
ਜੀ ਹਾਂਜੀ
ਫਿਰ ਉਸ ਤੋਂ ਬਾਅਦ ਇਹ ਸੇਲ ਹੋ ਗਿਆ ਸੀ, ਉੱਥੋਂ ਸੇਲ ਕਰਤਾ ਸੀਗਾ।
ਜੀ।
ਸੇਲ ਹੋਣ ਤੋਂ ਬਾਅਦ ਫਿਰ ਦੁਬਾਰੇ ਆਪਣੇ ਕੋਲ ਆਇਆ ਜੀ ਇਹ। ਕਿ
ਕਿਵੇਂ ਮਨ ਚ ਆਇਆ ਵੀਰੇ ਵੀ ਇਹੀ ਘੋੜਾ ਘਰੇ ਲੈ ਕੇ ਆਉਣਾ?
ਬਸ ਆਪਦੇ ਹੱਥੀਂ ਵੀਰੇ ਪੰਜ ਸ਼ੋਅ ਜਿਤਾਏ ਸੀਗੇ ਨਾ, ਸਾਰੇ ਕਿਤੇ ਨਾਲ ਖੜਦਾ ਸੀ ਘੋੜਾ, ਨਾਲ ਜਾਂਦੇ ਸੀਗੇ, ਹਾਂਜੀ ਹਾਂ।
ਹਾਂਜੀ, ਦਿਲ 'ਚ ਸੀਗਾ ਘੋੜਾ
ਉਸ ਤੋਂ ਬਾਅਦ ਫਿਰ ਬਸ ਮਨ 'ਚ ਇਹ ਸੀ ਚੱਲ ਮੈਂ ਕਿਹਾ ਦੁਬਾਰੇ ਫੇਰ ਘੋੜਾ ਵਾਪਸ ਲੈ ਲਈਏ।
ਜੀ। ਤੇ ਬਾਈ ਜੀ ਆਪਾਂ ਜੇ ਗੱਲ ਕਰੀਏ ਸ਼ੌਂਕ ਦੀ, ਸਟਾਰਟਿੰਗ ਤੋਂ ਅਸਮਾਨ ਘੋੜੇ ਬਾਰੇ ਵੀ ਦੱਸਣਾ ਆਪਾਂ, ਤੇ ਤੁਸੀਂ ਬਹੁਤ ਚੰਗੀਆਂ ਬਸ਼ੇਰੀਆਂ ਵੀ ਤਿਆਰ ਕੀਤੀਆਂ ਨੇ ਹਨਾ, ਸਾਰੀ ਆਪਾਂ ਅੱਜ ਗੱਲਬਾਤ ਕਰਨੀ ਆ ਤੇ ਅਸਮਾਨ ਦੇ ਰਿਜ਼ਲਟਾਂ ਬਾਰੇ ਵੀ ਗੱਲ ਕਰਨੀ ਆ ਤੇ ਸਾਰੇ ਦਰਸ਼ਕ ਵੀਰਾਂ ਨੂੰ ਆਪਾਂ ਸਕਰੀਨ ਤੇ ਦਿਖਾਵਾਂਗੇ ਫੋਟੋਆਂ।
ਹਾਂ ਅਤੇ ਫਿਰ ਹਾਂਜੀ ਹਾਂਜੀ ਹਾਂਜੀ
ਤੁਸੀਂ ਮੈਨੂੰ ਬਹੁਤ ਚੰਗੀਆਂ ਫੋਟੋਆਂ ਦਿਖਾਈਆਂ ਵੀ ਚੰਬੀਆਂ ਘੋੜੀਆਂ ਤੇ ਵੀ ਬਹੁਤ ਚੰਗੇ ਰਿਜ਼ਲਟ ਆਇਆ ਹਨਾ ਜੀ।
ਹਾਂਜੀ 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 ਚੰਗੇ, ਹਾਂ ਚੰਗੀਆਂ ਨੁਕਰੀਆਂ ਬੱਚੀਆਂ।
ਤੇ ਸਟਾਰਟਿੰਗ ਤੋਂ ਗੱਲ ਕਰਦੇ ਆ ਵੀ ਸ਼ੌਂਕ ਬਾਰੇ।
ਸ਼ੌਂਕ ਵੀਰੇ ਛੋਟੇ ਹੁੰਦੇ ਨੂੰ ਸੀਗਾ, ਸਟਾਰਟਿੰਗ ਚੋਂ ਦੋ ਹਜ਼ਾਰ ਚੌਦਾਂ 'ਚ ਰੱਖੀਆਂ ਸੀ, ਇੱਕ ਵਛੇਰੀ ਲਈ ਸੀਗੀ।
ਫਿਰ ਉਸ ਤੋਂ ਬਾਅਦ ਹੌਲੀ ਹੌਲੀ ਚਲੋ ਚੱਲਦਾ ਗਿਆ ਕੰਮ ਨਾ, ਅਤੇ ਚਲੋ ਅੱਜ ਪਰਮਾਤਮਾ ਦੀ ਮਿਹਰ ਨਾਲ ਵਧੀਆ ਚੰਗਾ ਘੋੜੀਆਂ ਵੀ ਜੁੜ ਗਈਆਂ, ਚਲ ਚੰਗਾ ਘੋੜਾ ਵੀ ਜੁੜ ਗਿਆ।
ਹਾਂਜੀ। ਸਾਹਣ ਆਪਾਂ ਨੇ ਘਰੇ ਇੱਕੋ ਤਿਆਰ ਕੀਤਾ?
ਹਾਂਜੀ ਵੀਰੇ, ਇਹੀ ਆਪਣੇ ਪਹਿਲੀ ਵਾਰੀ ਘੋੜਾ ਰੱਖਿਆ ਘਰੇ ਜੀ।
ਠੀਕ ਆ। ਇਹ ਕਿੰਨੇ ਦੰਦ ਲੈ ਆਏ ਸੀ ਤੁਸੀਂ?
ਹਾਂਜੀ। ਇਹ ਉਦੋਂ ਜੀ ਦੋ ਦੰਦ ਲੱਗਦਾ ਸੀਗਾ ਜੀ ਜਦੋਂ ਲੈ, ਹੁਣ ਚਾਰ ਦੰਦ ਹੋ ਗਏ ਜੀ।
ਹਾਂ, ਹੁਣ ਚਾਰ ਦੰਦ ਹੋ ਗਿਆ। ਠੀਕ ਹੈ ਵੀਰੇ। ਤੇ ਕਿੰਨੇ ਕੁ ਰਿਜ਼ਲਟ ਆ ਚੁੱਕੇ ਆ ਹੁਣ ਮਾਰਕੀਟ 'ਚ?
ਹਾਂਜੀ। ਰਿਜ਼ਲਟ ਵਧੀਆ ਆ ਗਏ, ਚੰਗੇ ਰਿਜ਼ਲਟ ਆਏ ਹੈਗੇ, ਸੋਹਣੀਆਂ ਚੰਗਾ ਵਛੇਰੀਆਂ ਵੀ ਆਈਆਂ, ਵਛੇਰੇ ਵੀ ਆਏ ਆ ਜੀ।
ਹੂੰ ਜੀ। ਤੇ ਬੱਚੇ ਸੋਹਣਾ ਆ, ਜ਼ਿਆਦੇ ਵਛੇਰੀਆਂ ਆਈਆਂ ਨੇ।
ਹਾਂ, ਸੋਹਣੇ ਬੱਚੇ ਆਏ ਸਾਰੇ ਜੀ। ਜ਼ਿਆਦਾ ਵਛੇਰੀਆਂ ਆਈਆਂ ਜੀ। ਹਾਂਜੀ
ਹਾਂ, ਬਾਈ ਨੇ ਦਿਖਾਇਆ ਵੀ ਚੰਬੀਆਂ ਘੋੜੀ ਤੇ ਬਹੁਤ ਚੰਗਾ ਸੂਆ।
ਹਾਂਜੀ ਹਾਂਜੀ
ਤੇ ਬਾਈ ਸੇਵਾ ਦਾ ਸੇਵਾ ਦਾ ਮੁੱਲ ਆ। ਤੁਸੀਂ ਘੋੜਾ ਕਹਿੰਦੇ ਵੀ ਸਬਰ ਚਾਹੀਦਾ, ਹੁਣ ਤੁਸੀਂ ਘੋੜਾ ਲਿਆ, ਅਸਲ ਵਿੱਚ ਜਦੋਂ ਤੁਸੀਂ ਘੋੜਾ ਲਿਆ ਉਦੋਂ ਤਾਂ ਨਹੀਂ ਇਹਦਾ ਕੋਈ ਰਿਜ਼ਲਟ ਆਇਆ ਸੀ?
ਹਾਂਜੀ। ਨਹੀਂ, ਉਦੋਂ ਕੋਈ ਰਿਜ਼ਲਟ ਨਹੀਂ ਆਇਆ ਸੀਗਾ।
ਹੂੰ, ਉਦੋਂ ਬਾਅਦ ਤੁਸੀਂ ਲੈ ਲਿਆ, ਵੱਡਾ ਦਿਲ ਕਰਕੇ ਲੈ ਲਿਆ।
ਹਾਂ।
ਉਦੋਂ ਬਾਅਦ ਕਹਿੰਦੇ ਮਾਰਕੀਟ ਦੇ ਵਿੱਚ ਘੋੜਾ ਤਾਂ ਚੱਲਦਾ ਜੇ ਚੰਗੇ ਰਿਜ਼ਲਟ ਆਉਂਦੇ ਆ, ਹਨਾ ਜੀ?
ਹਾਂਜੀ ਹਾਂਜੀ, ਚੰਗੇ ਰਿਜ਼ਲਟ ਆਉਂਦੇ। ਹਾਂਜੀ ਹਾਂਜੀ ਹਾਂ।
ਤੇ ਚੰਗੇ ਰਿਜ਼ਲਟ ਆ ਗਏ। ਬਾਕੀ ਤੁਸੀਂ ਆਪਣੇ ਘਰੇ ਵੀ ਜਿਹੜਾ ਬਸ਼ੇਰਾ ਆਇਆ ਉਹ ਤੁਸੀਂ ਦੱਸਿਆ ਵੀ ਕੁਛ ਕੁ ਘੰਟਿਆਂ ਦਾ।
ਹਾਂਜੀ। ਹਾਂ, ਬਸ ਘੋੜੀ ਸੁਬਾਹ ਹੀ ਸੂਈ ਹੈ ਜੀ। ਹਾਂ, ਅਤੇ ਆਪਾਂ ਅੱਜ ਬਸ ਬਾਰਾਂ ਘੰਟਿਆਂ ਬਾਅਦ ਵੀਡੀਓ ਬਣਾਈ ਉਹਦੀ, ਉਹਦੀਆਂ ਤੁਸੀਂ ਫੋਟੋਆਂ ਵਿੱਚ ਲਾ ਦਿਓ ਜੀ।
ਹਾਂਜੀ ਜੀ। ਹਾਂ, ਬਹੁਤ ਖੁੱਲੇ ਹੱਡਾਂ ਪੈਰਾਂ ਦਾ ਬਸ਼ੇਰਾ।
ਅਤੇ ਹਾਂ, ਚੰਗਾ ਮਜ਼ਬੂਤ ਵਛੇਰਾ ਆਇਆ ਜੀ ਉਹ ਵੀ।
ਹਾਂਜੀ
ਬਾਕੀ ਜਿਵੇਂ ਆਪਣੇ ਮਿੱਤਰ ਹੈਗੇ ਆ ਸੋਨੂੰ ਫਰੋਸ਼ ਵਾਲਾ, ਉਹ ਆਪਣੇ ਤੋਂ ਇੱਕ ਘੋੜੀ ਲੈ ਗਏ ਸੀ ਲਾਲ ਚੰਬੀ, ਅਤੇ ਉਹਦੇ ਮਗਰ ਨੁਕਰੀ ਬੱਚੀ ਹੈ, ਬਹੁਤ ਜ਼ਿਆਦਾ ਚੰਗੀ ਹੈਗੀ।
ਹਾਂਜੀ ਹਾਂਜੀ ਜੀ
ਹਾਂ, ਬਾਕੀ ਚੰਗੇ ਫਾਰਮਾਂ 'ਤੇ ਬੱਚੀਆਂ ਖੜ੍ਹੀਆਂ, ਜਿਵੇਂ ਜਵਾਲਾਮੁਖੀ ਵਾਲਾ ਬਜ਼ੁਰਗ ਰਾਜ ਹੈ ਨਾ, ਉਹਨਾਂ ਦੇ ਘਰੇ ਇੱਕ ਬੱਚੀ ਚੰਗੀ ਬਹੁਤ ਨੁਕਰੀ ਵਧੀਆ ਹੈਗੀ ਹੈ।
ਜੀ।
ਹਾਂ, ਇੱਥੇ ਇੱਕ ਆਪਣੇ ਗਿਲਜੇ ਵਾਲੇ ਵਛੇਰਾ ਇਸੇ ਘੋੜੇ ਦਾ ਬਹੁਤ ਚੰਗਾ ਉਹ ਵੀ। ਅਤੇ ਜਿਵੇਂ ਨਾਲ ਇੱਥੇ ਪਿੰਡ ਹੈਗੇ ਚੰਬੀਆਂ ਘੋੜੀਆਂ ਦੇ ਮਗਰ ਨੁਕਰੀਆਂ ਵਛੇਰੀਆਂ ਹੈਗੀਆਂ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ, ਵਿੱਚ ਆਪਾਂ ਫੋਟੋ ਲਾ ਦਿਆਂਗੇ ਵੀਡੀਓ।
ਬਾਕੀ ਤੁਸੀਂ ਮੈਂ ਸੁਣਿਆ ਵੀ ਸੋਸ਼ਲ ਮੀਡੀਆ ਤੇ ਬਹੁਤ ਘੱਟ ਹੋ, ਇਸ ਕਰਕੇ ਤੁਸੀਂ ਬੱਚਿਆਂ ਦੀ ਫੋਟੋ ਵੀਡੀਓ ਨਹੀਂ ਪਾਉਂਦੇ ਹੈਗੇ।
ਨਹੀਂ ਵੀਰੇ, ਆਪਾਂ ਕਿਤੇ ਪਾਈ ਨਹੀਂ।
ਨਹੀਂ, ਅੱਜ ਕੱਲ੍ਹ ਵੀਰੇ ਜ਼ਮਾਨਾ ਸੋਸ਼ਲ ਮੀਡੀਆ ਦਾ, ਹੁਣ ਸਾਡੇ ਵਰਗੇ ਭਰਾ ਵੀਡੀਓ ਕਰਨ ਆਉਂਦੇ ਆ, ਤੁਸੀਂ ਇੰਨੇ ਸੋਹਣੀ ਮਿਹਨਤ ਕੀਤੀ ਆ, ਨਗੀਨੇ ਪਾਲਿਆ, ਸਾਡਾ ਫਰਜ਼ ਬਣਦਾ ਦਿਖਾਉਣਾ।
ਹਾਂਜੀ ਹਾਂਜੀ
ਸਾਨੂੰ ਮੌਕਾ ਮਿਲਿਆ ਬਾਈ ਦਾ ਘੋੜਾ ਫਿਲਮਾਉਣ ਲਈ, ਤੇ ਘੋੜਾ ਬਹੁਤ ਚੰਗਾ, ਅਗਰੈਸ਼ਨ ਦੇਖੋ ਤੁਸੀਂ, ਵੀਡੀਓ ਤੁਸੀਂ ਸਕਰੀਨ ਤੇ ਵੇਖੀ ਜਾਂਦੇ ਹੋ, ਤੇ ਚੰਗਾ ਘੋੜਾ।
ਹਾਂਜੀ ਹਾਂਜੀ ਹਾਂਜੀ
ਬਾਕੀ ਰਿਜ਼ਲਟ ਬਹੁਤ ਚੰਗੇ ਆ ਗਏ। ਜੇ ਆਪਾਂ ਭਰਾਵਾਂ ਨੂੰ ਦੱਸੀਏ ਵੀ ਹਾਈਟ ਕਿੰਨੀ ਕਰ ਚੁੱਕਿਆ?
ਹਾਂਜੀ ਹਾਂਜੀ। ਹਾਈਟ ਵੀਰੇ ਸਾਢੇ ਪੈਂਹਠ ਇੰਚ ਹੈ ਜੀ।
ਸਾਢੇ ਪੈਂਹਠ ਇੰਚ ਹਾਈਟ ਕਰ ਚੁੱਕਿਆ।
ਹਾਂਜੀ, ਸਾਢੇ ਕੁ ਤਿੰਨ ਸਾਲ, ਪੌਣੇ ਕੁ ਚਾਰ ਸਾਲ ਉਮਰ ਹੋ ਗਈ।
ਬਾਕੀ ਲੈਂਥ ਲੁੰਥ ਬਹੁਤ ਆ, ਨੈਚੁਰਲ ਸਪੌਟਲੈਸ ਆ।
ਹਾਂ, ਨੈਚੁਰਲ ਸਪੋਰਟਲੈਸ ਹੈ ਜੀ।
ਤੇ ਬਾਈ ਜੀ ਫਿਰ ਜਿਵੇਂ ਹੁਣ ਅੱਗੇ ਸਟੱਡ ਸਰਵਿਸ ਫੀਸ ਕੀ ਰੱਖੀ ਆ?
ਇਕੱਤੀ ਹਜ਼ਾਰ ਰੁਪਏ ਜੀ।
ਇਕੱਤੀ ਹਜ਼ਾਰ ਰੁਪਈਆ। ਤੇ ਬਾਕੀ ਘੋੜੀਆਂ ਘਾੜੀਆਂ ਰਹਿਣ ਦਾ ਤਾਂ ਆਪਣੇ ਪੂਰਾ ਪ੍ਰਬੰਧ ਆ।
ਹਾਂਜੀ। ਹਾਂ, ਉਹ ਤਾਂ ਕੋਈ ਗੱਲ ਨਹੀਂ ਜੀ।
ਤੇ ਘੋੜੀ ਜਿਵੇਂ ਮੇਟ ਕਰਵਾਉਣੇ ਹੋ ਵੀ ਡਾਕਟਰ ਤੋਂ ਚੈੱਕ ਹੋਈ ਹੋਵੇ ਘੋੜੀ, ਜਾਂ ਤੁਸੀਂ ਉਰੇ ਕਰਵਾ ਲੈਂਦੇ ਹੋ?
ਜੇ ਵੀਰੇ ਚੈੱਕ ਕਰਵਾ ਕੇ ਲਿਆਉਣ ਤਾਂ ਬਾਹਲੀ ਵਧੀਆ ਗੱਲ ਹੈ ਨਾ।
ਹਾਂਜੀ।
ਹਾਂ, ਬਾਕੀ ਚਲੋ ਇੱਕ ਵਾਰੀ ਚੈੱਕ ਹੋਈ ਹੋਵੇ, ਬਾਅਦ ਦੇ ਵਿੱਚ ਚਲੋ ਇੱਥੇ ਇੱਕ ਅੱਧੀ ਵਾਰੀ ਚੱਲ ਇੱਥੇ ਹੋ ਜਾਂਦੀ ਹੈ ਨਾ, ਸੌਖੀ ਕਲੀਅਰ ਹੋ ਜਾਂਦੀ ਹੈ।
ਠੀਕ ਹੈ ਜੀ।
ਕਈ ਵਾਰੀ ਘੋੜੀ ਹੀਟ 'ਚ ਨਹੀਂ ਹੁੰਦੀ, ਵੈਸੇ ਹੀ ਘੋੜੀ ਆ ਜਾਂਦੀ ਹੈ ਨਾ, ਉਹਦੀ ਮੁੜ ਕੇ ਦਿੱਕਤ ਆਉਂਦੀ ਹੈ ਨਾ, ਅਗਲੇ ਨੂੰ ਵੀ ਜਾਣਾ ਆਉਣਾ ਬਾਅਦ 'ਚ ਔਖਾ ਹੋ ਜਾਂਦਾ ਇਸ ਚੀਜ਼ ਦਾ।
ਠੀਕ ਹੈ ਜੀ। ਜੀ। ਜਿਹੜਾ ਇਕੱਤੀ ਹਜ਼ਾਰ ਰੁਪਈਆ ਆਪਾਂ ਲੈਣਾ ਵੀ ਉਹਦੇ ਵਿੱਚ ਕਿੰਨੇ ਵਾਰੀ ਤੁਸੀਂ ਜੰਪ ਦੇ ਸਕਦੇ ਹੋ, ਵੀ ਕਿ ਇੱਕ ਵਾਰੀ ਘੋੜੀ ਭਰਾ ਕੇ ਵੀ ਅਗਲਾ ਇਕੱਤੀ ਹਜ਼ਾਰ ਦੇ ਜੇ ਫਿਰ?
ਨਹੀਂ ਜੀ, ਉਹ ਕੋਈ ਚੱਕਰ ਨਹੀਂ, ਭਾਵੇਂ ਕੋਈ ਜਿੰਨੇ ਜਿੰਨਾ ਚਿਰ ਅਗਲੇ ਦੀ ਘੋੜੀ ਕੰਸੀਵ ਨਹੀਂ ਹੁੰਦੀ ਪਹਿਲੀ, ਆਪਾਂ ਤਾਂ ਨਹੀਂ ਚਲੋ ਪਹਿਲੀ ਵਾਰੀ 'ਚ।
ਠੀਕ ਹੈ ਜੀ। ਵੀ ਘੋੜੀ 'ਚ ਨੁਕਸ ਨਾ ਹੋਵੇ, ਕੋਈ ਚੱਕਰ ਨਹੀਂ, ਆਪਾਂ ਦੁਬਾਰੋਂ ਘੋੜਾ ਛੱਡ ਦਾਂਗੇ।
ਹਾਂ, ਕੋਈ ਚੱਕਰ ਨਹੀਂ, ਹਾਂ ਛੱਡ ਦਿੰਦੇ ਛੱਡ ਦਿੰਦੇ ਹਾਂ।
ਠੀਕ ਹੈ ਜੀ।
ਬਾਕੀ ਆਪਾਂ ਤਾਂ ਨੇ ਚਲੋ ਪਹਿਲੀ ਵਾਰੀ ਘੋੜੀ ਅਗਲੇ ਦੀ ਗੱਭਣ ਰਹਿ ਜੇ ਹੈ ਨਾ, ਮਿਹਨਤ ਕਰਕੇ ਅਗਲਾ ਲਿਆਉਂਦਾ ਹੈ ਨਾ, ਅਤੇ ਚਲੋ ਜੇ ਫਿਰ ਵੀ ਚੱਲ ਨਹੀਂ ਰਹਿੰਦੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਫਿਰ ਵੀ ਘੋੜਾ ਛੱਡਿਆ ਜਾਂਦਾ ਹੈਗਾ।
ਹਾਂਜੀ। ਵੀ ਕੋਈ ਦਿੱਕਤ ਹੀ ਨਹੀਂ ਹੈਗਾ।
ਨਹੀਂ, ਕੋਈ ਦਿੱਕਤ ਨਹੀਂ।
ਜਿਵੇਂ ਆਪਾਂ ਘੋੜਾ ਤਿਆਰ ਕਰਦੇ ਆ ਹਨਾ, ਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ ਵੀਰੇ।
ਮੈਨੂੰ ਤਾਂ ਪਤਾ, ਹੁਣ ਮੈਂ ਛਿੰਦਾ ਤਿਆਰ ਕਰੀ ਜਾਂਦਾ ਬਾਈ, ਮੂੰਹ 'ਚ ਹੱਥ ਦੇਣਾ ਪੈਂਦਾ, ਕਹਿੰਦੇ ਵੀ ਇਹ ਨਹੀਂ ਵੀ ਖੁਰਨੀ ਤੇ ਬੰਨ ਕੇ ਪੱਠੇ ਪਾ ਦਿਓ।
ਹਾਂਜੀ, ਪੂਰਾ ਪੂਰਾ ਜੀ।
ਘੋੜੀ ਦਾ ਸਿਸਟਮ ਹੋਰ ਹੁੰਦਾ ਤੇ ਘੋੜੇ ਦਾ ਹੋਰ ਹੁੰਦਾ।
ਪੱਠੇ ਪਰ ਘੋੜੇ ਦਾ ਹੋਰ ਹੁੰਦਾ ਜੀ। ਹਾਂਜੀ, ਹੋਰ ਹੁੰਦਾ ਹਾਂਜੀ।
ਘੋੜਾ, ਕਿਉਂਕਿ ਆਪਾਂ ਪਬਲਿਕ ਨੂੰ ਦਿਖਾਉਣਾ ਲਿਜਾ ਕੇ ਮੰਡੀਆਂ ਦੇ ਵਿੱਚ। ਤੁਸੀਂ ਇਸ ਚੀਜ਼ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਆਪਾਂ ਨੂੰ ਕਿੰਨੀ ਕੁ ਮਿਹਨਤ, ਨਵੇਂ ਵੀਰਾਂ ਨੂੰ ਦੱਸਦੇ ਵੀ ਕਿੰਨੇ ਕੀ ਕੀ ਕੁਝ ਪਾਉਣਾ ਪੈਂਦਾ ਨਾ, ਕਈ ਵੀਰ ਦੱਸਦੇ ਵੀ ਨਹੀਂ।
ਹਾਂਜੀ ਹਾਂਜੀ। ਦੇਖੋ ਵੀਰੇ, ਜੇ ਘੋੜਾ ਰੱਖਿਆ ਤਾਂ ਆਪਾਂ ਉਹਨੂੰ ਅ, ਅਕਸਰ ਚੌਵੀ ਘੰਟੇ ਉਹਦੇ ਕੋਲ ਰਹਿ- ਵਿੱਚ ਰਹਿਣਾ ਪੈਂਦਾ ਹੈ ਨਾ।
ਜੀ।
ਵੀ ਘੋੜਾ ਰੱਖ ਕੇ ਬਾਕੀ ਘਰੇ ਵੀ ਰਹਿਣਾ ਪੈਂਦਾ ਹੈ ਨਾ। ਬਾਕੀ ਕੋਈ ਘੋੜੇ ਵਾਸਤੇ ਵੀ ਵਧੀਆ ਚੰਗਾ ਕਮਰਾ, ਕੋਈ ਜੇ ਕੋਈ ਚਾਰ ਭਰਾ ਆਉਂਦੇ ਉਹਨਾਂ ਵਾਸਤੇ ਵੀ ਚੰਗਾ ਕਮਰਾ ਹੈ ਨਾ।
ਹੂੰ।
ਇਹ ਚੀਜ਼ਾਂ ਜ਼ਰੂਰੀ ਹੈ ਨਾ। ਜੇ ਕੋਈ ਘੋੜੀ ਆਉਂਦੀ ਉਹਦੇ ਵਾਸਤੇ ਵੀ ਕੋਈ ਚੰਗਾ ਵਧੀਆ ਕਮਰਾ ਹੋਣਾ ਨਾ।
ਜੀ ਜੀ।
ਇਹ ਸਾਰੀਆਂ ਸਹੂਲਤਾਂ ਹੋਣ ਫੇਰ ਹੀ ਬੰਦਾ ਮਤਲਬ ਇਹ ਮਤਲਬ ਘੋੜਾ ਪਲਦਾ ਹੈ ਨਾ।
ਸਹੀ ਹੈ ਜੀ।
ਅਤੇ ਜੇ ਕੋਈ ਬੰਦੇ ਦਾ ਘਰੇ ਆਉਂਦਾ ਕੋਈ, ਉਹਦੀ ਮਤਲਬ ਆਪਾਂ ਇੱਜ਼ਤ ਕਰਦੇ ਹਾਂ ਨਾ, ਫੇਰ ਹੀ ਚਾਰ ਬੰਦਿਆਂ ਕੋਲ ਜਾ ਕੇ ਅਗਾਂਹ ਗੱਲਬਾਤ ਕਰਦਾ ਨਾ।
ਹਾਂਜੀ। ਸਹੀ ਹੈ।
ਇਹ ਇਹ ਚੀਜ਼ਾਂ ਵੀ ਜ਼ਰੂਰੀ ਹੈ ਨਾ, ਘੋੜਾ ਪਾਲ ਪਾਲਦੇ ਹਾਂ ਜੇ ਆਪਾਂ ਨਾਲ ਹੈ ਨਾ।
ਬਿਲਕੁਲ ਜੀ, ਮੈਂ ਉਹੀ ਦੱਸਿਆ ਵੀ।
ਅਤੇ ਬਾਕੀ ਜੇ ਘੋੜਾ ਤਿਆਰ ਕਰਦੇ ਉਹ ਤਾਂ ਚਲੋ ਆਪਣੀ ਜਿਹੜੀ ਨੋਰਮਲ ਖੁਰਾਕ ਹੁੰਦੀ ਆਪਾਂ ਸਾਰੇ ਕਰੀ ਜਾਂਦੇ ਸੇਵਾ ਹੈ ਨਾ, ਚਲੋ ਠੀਕ ਹੈ ਨਾ, ਪਰ ਇਹ ਚੀਜ਼ਾਂ ਵੀ ਨਾਲ ਜ਼ਰੂਰੀ ਹੈ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਵੀ ਜ਼ਿਆਦਾਤਰ ਘੋੜੇ ਨੂੰ ਵੀ ਤੁਹਾਡਾ ਕਹਿਣ ਦਾ ਮਤਲਬ ਦੇਸੀ ਖੁਰਾਕ ਜ਼ਰੂਰੀ ਆ ਦੇਣੀ।
ਦੇਸੀ ਜ਼ਰੂਰੀ ਹੈ, ਬਸ ਮੈਂ ਦੇਸੀ ਖੁਰਾਕ ਹੈ ਨਾ, ਬਾਕੀ ਜਿਹੜੀ ਮੇਨ ਉਹਦੀ ਐਕਸਰਸਾਈਜ਼ ਹੈ ਜੀ ਹੈ ਨਾ।
ਠੀਕ ਹੈ ਜੀ।
ਐਕਸਰਸਾਈਜ਼ ਉਹਦੀ ਜਿਹੜੀ ਜ਼ਰੂਰੀ ਹੈ ਡੇਲੀ ਨੂੰ ਜਿਹੜਾ ਹੱਥ।
ਹੱਥ ਫੇਰੀ ਜ਼ਰੂਰੀ ਹੈ, ਕਿਉਂਕਿ ਇਕੱਲੇ ਘੋੜੇ ਨੂੰ ਖੁਰਾਕ ਵੀ ਨਹੀਂ ਕੰਮ ਕਰਦੀ, ਤੇ ਜੇ ਆਪਾਂ ਉਹਨੂੰ ਵਰਜਿਸ਼ ਕਰਾਵਾਂਗੇ ਤੇ ਉਹਨੂੰ ਖਵਾਵਾਂਗੇ।
ਹਾਂਜੀ ਹਾਂਜੀ। ਹਾਂਜੀ। ਹਾਂ, ਜੇ ਖੁਰਾਕ ਦੇ ਨਾਲ ਕੋਈ ਉਹਦੀ ਐਕਸਰਸਾਈਜ਼ ਹੋਊਗੀ ਤਾਂ ਫੇਰ ਹੀ ਘੋੜਾ ਅਕਸਰ ਤਿਆਰ ਹੋਣਾ ਜੀ।
ਹੂੰ, ਠੀਕ ਹੈ ਵੀਰੇ। ਤੇ ਬਾਕੀ ਤਾਂ ਤੁਹਾਨੂੰ ਤਾਂ ਬਹੁਤ ਸਮਾਂ ਹੋ ਗਿਆ ਪਹਿਲਾਂ ਘੋੜੀਆਂ ਰੱਖੀਆਂ ਨੇ, ਸਾਰਾ ਤੁਹਾਨੂੰ ਤਾਂ ਵੀ ਪੂਰਾ ਜਦੋਂ ਇਸ ਲਾਈਨ ਦੇ ਵਿੱਚ ਬੰਦਾ ਪੈਂਦਾ ਤਜਰਬਾ ਬਹੁਤ ਆ ਜਾਂਦਾ।
ਹਾਂਜੀ ਹਾਂਜੀ। ਹਾਂਜੀ, ਇਹ ਤਾਂ ਜਿਵੇਂ ਜਿਵੇਂ ਕੋਈ ਨਵਾਂ ਦਿਨ ਆਉਂਦਾ, ਉਹ ਨਵਾਂ ਨਵਾਂ ਤਜਰਬਾ ਹੀ ਆਉਂਦਾ।
ਹੂੰ।
ਹਰ ਇੱਕ ਜੇ ਕਿਸੇ ਦੇ ਫਾਰਮ 'ਤੇ ਜਾਂਦੇ ਹਾਂ ਜਾਂ ਕਿਸੇ ਵੀ ਕਿਸੇ ਨੂੰ ਮਿਲਦੇ ਹਾਂ ਤਾਂ ਉਹ ਨਵੀਂ ਗੱਲ ਹੀ ਸਿੱਖਣ ਨੂੰ ਮਿਲਦੀ ਹੈ ਜੀ।
ਸਹੀ ਹੈ।
ਸਿੱਖੀ ਤਾਂ ਆਪਾਂ ਸਾਰੀ ਉਮਰ ਹੀ ਜਾਂਦੇ ਹਾਂ, ਸਿੱਖ ਫਿਰ ਵੀ ਆਪਾਂ ਮਤਲਬ ਪੂਰਾ ਨਹੀਂ ਹੁੰਦਾ ਨਾ, ਉਮਰਾਂ ਲੰਘ ਜਾਂਦੀਆਂ।
ਬਿਲਕੁਲ। ਨਹੀਂ, ਉਮਰਾਂ ਲੰਘ ਜਾਂਦੀਆਂ ਕਹਿੰਦੇ ਫਿਰ ਵੀ ਨਹੀਂ ਸਿੱਖਿਆ ਜਾਂਦਾ, ਪਰ ਇਹ ਬੰਦਾ ਕਹਿੰਦੇ ਵੀ ਠੋਕਰਾਂ ਖਾ ਖਾ ਹੀ ਸਿੱਖਦਾ।
ਹਾਂਜੀ, ਠੋਕਰਾਂ ਖਾ ਖਾ ਕੇ ਸਿੱਖਦਾ ਜੀ। ਹਾਂਜੀ।
ਹਾਂ, ਹੁਣ ਤੁਹਾਨੂੰ ਵੀ ਲਾ ਲਓ ਤੁਸੀਂ ਇੰਨੀ ਕੁ ਜੱਜਮੈਂਟ ਹੋ ਜਾਂਦੀ ਹੈ ਵੀ ਕਿਹੜਾ ਜਾਨਵਰ ਕਿੰਨੇ ਦਾ, ਵੀ ਮਾਲ ਦਾ ਮੁੱਲ ਕਿੰਨਾ ਉਹਦਾ।
ਹਾਂਜੀ ਹਾਂਜੀ, ਉਹ ਜਿਵੇਂ ਜਿਵੇਂ ਟਾਈਮ ਪੈਂਦਾ ਉਵੇਂ ਹੈ ਨਾ ਜੱਜਮੈਂਟ ਆ ਜਾਂਦੀ ਹੈ।
ਹਾਂਜੀ।
ਹਰ ਇੱਕ ਬੰਦੇ ਦਾ ਪਤਾ ਲੱਗ ਜਾਂਦਾ ਕਿਹੜਾ ਬੰਦਾ ਕਿੱਦਾਂ ਦਾ, ਕਿਹੜਾ ਬੰਦਾ ਕਿੱਦਾਂ ਦਾ ਨਹੀਂ ਹੈ ਨਾ।
ਜੀ।
ਹਾਂਜੀ ਹਾਂਜੀ।
ਤੁਹਾਡੇ ਏਰੀਆ ਦੇ ਵਿੱਚ ਵੀਰੇ ਨੁਕਰੇ ਬਹੁਤ ਜਾਨਵਰ ਦੇਖਣ ਨੂੰ ਮਿਲਦੇ, ਜਿਵੇਂ ਆਪਣੇ ਘਰੇ ਵੀ ਸਾਰੇ ਨੁਕਰੇ ਆ ਹਨਾ, ਤੇ ਇਹ ਜ਼ਿਆਦਾਤਰ ਇੱਧਰ ਨੌਕਰੀ ਰੱਖਦੇ ਆ, ਨੌਕਰੀਆਂ ਦਾ ਗੜ੍ਹ ਮੰਨਿਆ ਜਾਂਦਾ।
ਹਾਂਜੀ ਹਾਂਜੀ। ਹਾਂਜੀ।
ਤੇ ਇਹ ਕੀ ਕਾਰਨ ਹੈ ਵੀ ਇੱਧਰ ਮਾਰਵਾੜੀ ਬਹੁਤ ਘੱਟ ਨੇ ਘੋੜੀਆਂ?
ਦੇਖੋ ਜੀ, ਇੱਥੇ ਇੱਕ ਸਭ ਤੋਂ ਵੱਡੀ ਮੰਡੀ ਜਿਹੜੀ ਮੁਕਤਸਰ ਦੀ ਮਾਘੀ ਦੀ ਲੱਗਦੀ ਹੈ ਨਾ, ਉੱਥੇ ਮਤਲਬ ਬਾਹਰਲੇ ਵਪਾਰੀ ਥੋੜ੍ਹਾ ਨੁਕਰਾ ਜਾਨਵਰ ਹੀ ਜ਼ਿਆਦਾ ਲੈ ਕੇ ਜਾਂਦੇ ਆ ਹੈ ਨਾ।
ਹਾਂਜੀ। ਜੀ।
ਫਿਰ ਦੁਸਹਿਰਾ ਲੱਗਦਾ। ਇਹਨਾਂ ਮੰਡੀਆਂ ਦਾ ਕਾਰਨ ਇਹ ਇਹ ਚੀਜ਼ ਵੱਡੀ ਹੈਗੀ ਹੈ ਨਾ। ਅਤੇ ਪਹਿਲਾਂ ਤੋਂ ਸਟਾਰਟਿੰਗ 'ਚੋਂ ਇੱਥੇ ਮੁਕਤਸਰ ਲੋਕਲ ਏਰੀਆ ਆ ਜਾਂਦਾ ਸੀ, ਜਿਹੜੇ ਨੋਰਮਲ ਬੰਦੇ ਸੀ ਘਰੋਂ ਜਾਨਵਰ ਤਿਆਰ ਕਰਕੇ ਵੇਚਣੇ, ਸੌਖਾ ਵਿਕ ਜਾਂਦਾ ਸੀ ਉਹਨਾਂ ਦਾ ਨੁਕਰਾ ਜਾਨਵਰ।
ਹਾਂਜੀ। ਠੀਕ ਹੈ ਜੀ।
ਅਤੇ ਉਹੀ ਰੁਝਾਨ ਚੱਲਦਾ ਆਉਂਦਾ, ਨੁਕਰੇ ਜਾਨਵਰ ਹੀ ਸਾਰੇ ਪਰ ਉਹ ਚੱਲੀ ਆਉਂਦੀ ਜੀ।
ਹਾਂ, ਬਾਕੀ ਤੁਹਾਡੇ ਐ ਵੀ ਤੁਹਾਡੇ ਨੁਕਰੇ ਦੇ ਟਰੈਂਡ ਟਰੈਂਡ ਬਹੁਤ ਆ, ਨੁਕਰੇ ਵਿਕਦੇ ਵੀ ਬਹੁਤ ਆ।
ਹਾਂ, ਨੁਕਰੇ, ਹਾਂਜੀ ਹਾਂਜੀ।
ਹਾਂ, ਸਾਡੇ ਏਰੀਏ ਦੇ ਵਿੱਚ ਲਾ ਲਓ ਤੁਸੀਂ ਵੀ ਇਹੋ ਜਿਹੇ ਫਾਰਮ ਵੀ ਆ ਵੀ ਜਿਨ੍ਹਾਂ ਦੇ ਨੁਕਰਾ ਇੱਕ ਵੀ ਨਹੀਂ ਹੈਗਾ, ਜ਼ਿਆਦਾਤਰ ਮਾਰਵਾੜੀ ਨੇ।
ਮਾਰਵਾੜੀ, ਹਾਂਜੀ। ਬਹੁਤ ਫਾਰਮ ਆ ਜਿੱਥੇ ਸਾਰੇ ਮਾਰਵਾੜੀ ਵੀ ਜਾਨਵਰ ਹੈਗੇ ਆ, ਅਤੇ ਕਈਆਂ ਜਾਨ ਫਾਰਮਾਂ 'ਤੇ ਸਾਰੇ ਨੁਕਰੇ ਹੀ ਹੈਗੇ ਆ ਨਾ, ਮਾਰਵਾੜੀ।
ਹਾਂ ਜੀ।
ਹਾਂਜੀ ਹਾਂਜੀ।
ਨਵੇਂ ਵੀਰਾਂ ਨੂੰ ਇਹੀ ਕਹਿਣਾ ਹੁੰਦਾ ਵੀ ਜਿਹਨੂੰ ਨੌਕਰੀਆਂ ਦਾ ਸ਼ੌਂਕ ਆ, ਬਜਟ ਥੋੜਾ ਤੁਹਾਡਾ, ਤਾਂ ਤੁਸੀਂ ਚੰਬੀ ਘੋੜੀ ਲੈ ਲਓ। ਵੀ ਚੰਬੀ ਦਾ ਰਿਸਕ ਆਪਾਂ ਲੈ ਲਿੱਤਾ ਲੈਂਦੇ ਆ ਵੀ ਜਦੋਂ ਪ੍ਰਮਾਤਮਾ ਨੇ ਮਿਹਰ ਕਰਨੀ ਹੋਵੇ, ਚੰਬੀ ਨੇ ਚੰਬੀ ਨੇ ਵੀ ਬਹੁਤ ਹੀਰੇ ਜੰਮਿਆ।
ਹਾਂਜੀ ਜੰਮੇ, ਹਾਂਜੀ ਹਾਂਜੀ ਹਾਂ।
ਵੀ ਬਹੁਤ ਚੰਗੇ ਨੁਕਰੇ ਬੱਚੇ ਪੈਦਾ ਕਰਦੇ ਨੇ।
ਹਾਂਜੀ ਹਾਂਜੀ ਵੀਰੇ, ਹੁਣ ਜਿਹੜੇ ਨੁਕਰੇ ਸਾਹਣ ਬਣਿਆ ਵੀ ਜ਼ਿਆਦਾਤਰ ਆਪਾਂ ਸੋਚਦੇ ਵੀ ਚੰਬੀਆਂ ਘੋੜੀਆਂ ਦੇ
ਚੰਬੀਆਂ ਘੋੜੀਆਂ ਦੇ ਹੀ ਹੈ
ਹਾਂ,
ਵੀ ਆ, ਹਨਾ ਜੀ?
ਜ਼ਿਆਦਾਤਰ।
ਚੰਬੀਆਂ ਘੋੜੀਆਂ ਦੀ। ਹਾਂਜੀ ਹਾਂਜੀ।
ਹਾਂ, ਮੈਂ ਤਾਂ ਆਪਾਂ ਕਿਉਂਕਿ ਆਪਾਂ ਬੰਦੇ ਜੋੜਦੇ ਆ, ਮੇਰਾ ਸੁਪਨਾ ਵੀ ਹਰੇਕ ਘਰ ਦੇ ਵਿੱਚ ਘੋੜੀ ਹੋਵੇ। ਆਪਾਂ ਚੈਨਲ ਦੇ ਉੱਤੇ ਵੀ ਇਹੀ ਜਾਇਜ਼ ਰੇਟ ਕਹਿ ਕੇ ਪਾਉਣੇ ਆ ਵੀ ਜਿਹੜੇ ਨਵੇਂ ਵੀਰ ਆ, ਨਵੇਂ ਵੀਰਾਂ ਨੂੰ ਦੱਸ ਦਿੰਦੇ ਆ ਵੀ ਜੇ ਤੁਸੀਂ ਘੋੜੀ ਲੈਣੀ ਆ, ਚਲੋ ਆਪਣੇ ਕੋਲੋਂ ਵੀ ਘੋੜੀ ਮਿਲ ਜਾਂਦੀ, ਜੇ ਤੁਸੀਂ ਹੋਰ ਵੀ ਲੈਣੇ, ਬਜਟ ਥੋੜਾ ਨੁਕਰੇ ਤੇ ਵੀ ਨਹੀਂ ਲਾਉਣਾ ਤਾਂ ਤੁਸੀਂ ਚੰਬੀ ਘੋੜੀ ਲੈ ਲਓ, ਛੋਟੀ ਬਜਟ ਦੀ ਮਾਰਵਾੜੀ ਘੋੜੀ ਲੈ ਲਓ, ਵੀ ਸਭ ਕੁਝ ਹੀ ਵਿਕੀ ਜਾਂਦਾ।
ਹਾਂਜੀ ਹਾਂਜੀ, ਚੰਬੀ ਘੋੜੀ ਲੈਣਾ। ਹਾਂ, ਇਹ ਤਾਂ ਗੱਲ ਹੈਗੀ।
ਚੰਬੀ ਘੋੜੀ ਲੈ ਕੇ ਅਸਮਾਨ ਵਰਗੇ ਘੋੜੀ ਤੋਂ ਭਰਾਈ ਹੋਵੇ ਤਾਂ ਬੱਲੇ ਬੱਲੇ ਆ।
ਹਾਂਜੀ।
ਹੁਣ ਤੱਕ ਬਾਈ ਜੀ ਫਿਰ ਕਿੰਨੀਆਂ ਕੁ ਘੋੜੀਆਂ ਆਪਾਂ ਮੇਟ ਕਰਵਾਤੀਆਂ?
ਵਧੀਆ ਘੋੜੀਆਂ ਮੇਟ ਹੋਊਗੀਆਂ ਵੀਰੇ, ਆਪਾਂ ਕਹਿ ਸਕਦੇ ਹਾਂ ਐਵਰੇਜ ਹਿਸਾਬ ਨਾਲ ਸਾਲ ਕੁ ਦੀਆਂ ਆਪਾਂ ਵੀਹ ਕੁ ਘੋੜੀਆਂ ਤੇ ਛੱਡਿਆ ਆਪਾਂ ਜਸ ਲੈ ਕੇ, ਅਤੇ ਵਧੀਆ ਉਹਨਾਂ ਚੰਗੇ ਬੱਚੇ ਸ਼ੁਰੂ ਹੋ ਗਏ ਹੋਣੇ, ਅਤੇ ਬਸ ਨੋਰਮਲ ਜੀ ਆਪਾਂ ਵਧੀਆ ਘੋੜੀਆਂ ਮਿਲੀਆਂ।
ਹੂੰ, ਠੀਕ ਹੈ। ਹੂੰ, ਬੱਚੇ ਆਈ ਜਾਂਦੇ ਆ, ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਤੁਸੀਂ ਕਿਹਾ ਚੰਗੀਆਂ ਮੇਟ ਹੋ ਗਈਆਂ।
ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਹੁਣ ਘੋੜੀਆਂ ਚੰਗੀਆਂ ਮੇਟ ਹੋਊਗੀਆਂ ਹੈ ਨਾ, ਵਧੀਆ ਘੋੜੀਆਂ ਮੇਟ ਹੋਊਗੀਆਂ ਚੰਗੀਆਂ।
ਤੇ ਤੁਸੀਂ ਦੱਸਿਆ ਵੀ ਆਪਾਂ ਸਾਰੇ ਵੀਰਾਂ ਨੂੰ ਅਪਡੇਟ ਵੀ ਦਿਆ ਕਰਾਂਗੇ। ਆਪਣੇ Instagram ਦੇ ਚੈਨਲ ਦਾ ਕੀ ਨਾਮ ਆ?
ਆਪਣਾ ਉਹ ਇੰਸਟਾ 'ਤੇ ਹੈਗਾ Aulakh stud farm, Aulakh stud farm.
Account ਦਾ ਨਾਮ ਆ ਔਲਖ ਸਟੱਡ ਫਾਰਮ।
ਹਾਂਜੀ,
ਤੇ ਬਾਕੀ ਆਪਾਂ ਨਾ ਵਿੱਚ ਬਾਈ ਅਸੀਂ ਲਾਤੀ, ਠੀਕ ਹੈ, ਸਕਰੀਨਸ਼ਾਟ ਲਾਤਾ, ਤੇ ਬਾਈ ਨੂੰ ਫੋਲੋ ਜ਼ਰੂਰ ਕਰਿਓ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਘੋੜੇ ਦੇ ਬੱਚੇ ਦੇਖਣ ਨੂੰ ਮਿਲਣਗੇ।
ਜਿਹੜੀ ਵੀ ਘੋੜੀ ਸੂੰਦੀ ਆ, ਉਹ ਦੁਬਾਰਾ ਤਾਂ ਇਸੇ ਘੋੜੇ ਕੋਲੇ ਹੀ ਆਉਂਦੀ ਆ ਮੇਟ ਹੋਣ ਵਾਸਤੇ।
ਉਹ ਤਕਰੀਬਨ ਇਸੇ ਘੋੜੇ 'ਤੇ।
ਇਹ ਇਹ ਵੀ ਬਹੁਤ ਵੱਡੀ ਗੱਲ ਹੈ ਵੀਰੇ, ਹਨਾ?
ਹਾਂ, ਤਕਰੀਬਨ ਸਾਰੀਆਂ ਘੋੜੀਆਂ ਦੁਬਾਰੇ ਇਸੇ ਘੋੜੇ ਤੋਂ ਮੇਟ ਹੋਈਆਂ।
ਹਾਂਜੀ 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 ਹਾਂਜੀ
ਇਹ ਇਹ ਤਾਂ ਬਾਈ ਬਹੁਤ ਵੱਡੀ ਗੱਲ ਹੈ, ਇਹੀ ਪਿਆਰ ਹੁੰਦਾ।
ਜਿਹਦੇ ਕੋਲੇ ਨਾਲ ਜਾਨਵਰ ਵੱਧ ਆ, ਉਹਨਾਂ ਨੇ ਦੋ ਦੋ ਘੋੜੀਆਂ ਵੀ ਮੇਟ ਕਰਵਾਈਆਂ ਬਈ।
ਅੱਛਾ, ਤੇ ਸੁਣ ਲਓ ਬਾਈ ਵੀ ਜਦੋਂ ਕਹਿੰਦੇ ਵੀ ਘੋੜੀ ਸੂ ਪੈਂਦੀ ਆ, ਨਹੀਂ ਅਗਲਾ ਕਿਤੇ ਹੋਰ ਜਾਂਦਾ, ਜੇ ਬੱਚਾ ਚੰਗਾ ਆਊਗਾ ਤਾਂ ਉਸੇ ਘੋੜੇ ਕੋਲੇ ਆਊਗਾ ਬਾਈ।
ਹਾਂ। ਹਾਂ, ਅਗਲਾ ਤਾਂ ਹੀ ਦੋ ਘੋੜੀਆਂ ਲੈ ਕੇ ਆਉਂਦਾ ਇੱਕ ਦੀ ਥਾਂ ਤੇ ਬਈ।
ਨਹੀਂ ਸਹੀ ਆ ਬਾਈ। ਤੇ ਬਾਕੀ ਬਾਈ ਉਹ ਬਸ਼ੇਰੀਆਂ ਰੱਖੀਆਂ ਹੋਈਆਂ ਨੇ, ਉਹ ਜਿਹੜੀ ਆਪਾਂ ਬਸ਼ੇਰੀ ਕੱਢੀ ਸੀਗੀ ਬਾਹਰੇ, ਉਹ ਕਿਹੜੇ ਘੋੜੇ ਦੀ ਬੱਚੀ ਆ?
ਹਾਂਜੀ, ਉਹ ਯੂਬੇ ਦੀ ਹੈ ਜੀ।
ਠੀਕ ਹੈ, ਉਹ ਉਹ ਵੀ ਤੁਸੀਂ ਦੱਸਿਆ ਵੀ ਹਾਲੇ ਖੀਰੀ ਹੈ, ਕੱਦ ਵਧੀਆ ਚੰਗਾ ਕਰੀ ਜਾਂਦੀ ਆ।
ਹਾਂ, ਉਹ ਯੂਬੇ ਦੀ ਹੈ ਜੀ। ਹਾਂਜੀ, ਬਹੁਤ ਚੰਗਾ ਕੱਦ ਆ ਉਹਦਾ। ਹਾਂਜੀ, ਅਤੇ ਆਸ ਆ ਜੀ ਬਹੁਤ ਚੰਗੀ ਘੋੜੀ ਅਤੇ ਵੱਡੀ ਘੋੜੀ ਬਣੂਗੀ ਜੀ।
ਹਾਂਜੀ, ਤੇ ਠੀਕ ਹੈ। ਬਾਕੀ ਸ਼ੋਆਂ ਬਾਰੇ ਅੱਗੇ ਕੀ ਸੋਚਿਆ ਹੁਣ, ਕੋਈ ਜਾਨਵਰ ਕਿਹੜਾ ਪਾਉਣਾ?
ਹਾਂਜੀ ਹਾਂਜੀ, ਦੇਖਦੇ ਹਾਂ ਜੀ, ਕੇਰਾਂ ਤਾਂ ਆਪਣੇ ਕੋਲ ਇੱਕ ਘੋੜਾ ਹੀ ਹੈ ਸ਼ੋਆਂ ਵਾਲਾ, ਬਾਕੀ ਤਾਂ ਚਲੋ ਘੋੜੀਆਂ ਬਰੀਡਿੰਗ 'ਤੇ ਲਾਈਆਂ ਹੋਊਗੀਆਂ।
ਹਾਂਜੀ। ਹੂੰ,
ਘੋੜੀਆਂ ਜਿਵੇਂ ਹੈਗੀਆਂ ਸਮੁੰਦਰ ਦੀਆਂ ਹੈਗੀਆਂ, ਅਜੂਬੇ ਦੀ ਆ, ਨੂਰੇ ਦੀ, ਅਰਜਨ ਦੀਆਂ ਹੈਗੀਆਂ ਨਾ, ਇਹ ਚੀਜ਼ਾਂ ਘੋੜੀਆਂ। ਅਲਵੰਦ ਦੀ ਇੱਕ ਬਹੁਤ ਚੰਗੀ ਘੋੜੀ ਆਪਣੇ ਵੱਡੀ ਹੈ ਨਾ।
ਠੀਕ ਹੈ ਜੀ। ਪੁਰਾਣੀ ਪੁਰਾਣੀਆਂ ਘੋੜੀਆਂ ਰੱਖੀਆਂ ਹੋਈਆਂ ਨੇ।
ਹਾਂ, ਪੁਰਾਣੀਆਂ ਘੋੜੀਆਂ, ਬੱਚਿਆਂ ਵਾਲੀਆਂ ਘੋੜੀਆਂ ਹੈਗੀਆਂ
ਬਾਕੀ ਘਰ ਦੀ ਹੋਮ ਬਰੀਡਿੰਗ ਹੀ ਕਰਾਉਣੀ ਹੋ ਤੁਸੀਂ ਜ਼ਿਆਦਾ ਮੈਨੂੰ ਲੱਗਦਾ।
ਜ਼ਿਆਦੇ। ਹਾਂਜੀ ਹਾਂਜੀ, ਘੋੜੀਆਂ ਬੱਚਿਆਂ 'ਤੇ ਲਾਈਆਂ ਜ਼ਿਆਦੇ।
ਹੋਮ ਬਰੀਡ ਹੀ ਹੈ।
ਬਾਕੀ ਵੀਰੇ ਸੇਲਿੰਗ ਸੂਲਿੰਗ ਦਾ ਕਿਵੇਂ ਚੱਲਦਾ ਹੁਣ?
ਠੀਕ ਹੈ ਜੀ, ਕੋਈ ਜੇ ਕੋਈ ਚੰਗਾ ਕੋਈ ਇੱਕ ਅੱਧਾ ਲੱਗਦਾ ਕੋਈ ਲੈ ਵੀ ਲੈਂਦੇ ਆ, ਨਹੀਂ ਤਾਂ ਬਸ ਆਪਦਾ ਘਰੇ ਬੱਚਿਆਂ ਦੇ ਘੋੜੀਆਂ ਹੈਗੀਆਂ ਕੋਈ
ਚੰਗਾ ਜਾਨਵਰ ਹੀ ਖਰੀਦਦੇ ਆ ਵੀ ਅਸੀਂ, ਉਹ
ਅੱਛਾ ਵੀ ਬਾਹਲੀਆਂ ਘੋੜੀਆਂ ਨਹੀਂ, ਬਾਈ ਇਹਨਾਂ ਦੀ ਸੇਵਾ
ਨਹੀਂ,
ਜਿਹਾ ਨਹੀਂ ਕੋਈ।
ਕਰਦੇ ਹੋ।
ਇਹਨਾਂ ਹੀ ਸੇਵਾ ਹੀ। ਹਾਂਜੀ
ਠੀਕ ਹੈ, ਠੀਕ ਹੈ ਜੀ।
ਚੰਗੀ ਹੋਵੇ ਤਾਂ ਕੋਈ ਖਰੀਦ ਲੈਂਦੇ ਆ ਬਈ, ਉਹ ਜਾਂ ਕੋਈ ਨੁਕਸ ਨਕਸ ਵਾਲਾ ਨਹੀਂ ਕਦੇ ਕੋਈ ਕੀਤਾ ਗਾ।
ਹੂੰ, ਠੀਕ ਹੈ ਵੀਰੇ। ਨਹੀਂ ਆਪਾਂ ਅੱਜ ਚੰਗੀ ਚੀਜ਼ ਵੇਚਾਂਗੇ ਤਾਂ ਵੀਰੇ ਕੱਲ੍ਹ ਨੂੰ ਦੋ ਗਾਹਕ ਹੋਰ ਆਉਂਦੇ ਆ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ। ਹਾਂਜੀ, ਬਾਕੀ ਇਹਨਾਂ ਦੇ ਬੱਚੇ ਚੰਗੇ ਜਿਹੜੇ ਹੁੰਦੇ ਆ ਵਿਕ ਜਾਂਦੇ ਆ।
ਹਾਂਜੀ, ਇਹ ਤਾਂ ਤੇ ਹੂੰ,
ਜਿਵੇਂ ਜਿਹੜੀ ਆਪਣੀ ਅਲਵੰਦ ਵਾਲੀ ਹੈ ਘੋੜੀ ਸੂਈ ਹੈ, ਉਹਦਾ ਪਿਛਲੇ ਦਾ ਪਿਛਲਾ ਜਿਹੜਾ ਬੱਚਾ ਸੀ ਉਹ ਮਹਾਰਾਸ਼ਟਰ ਚਲਿਆ ਗਿਆ ਸੀ, ਵਧੀਆ ਚੱਲ ਪੈਸਿਆਂ ਦੇ ਵਿਕਿਆ ਸੀ ਹੈ ਨਾ।
ਹਾਂਜੀ
ਅਤੇ ਬਾਕੀ ਪਹਿਲਾਂ ਸੀਗੀਆਂ ਨੂਰੇ ਦੀਆਂ ਬਸ਼ੇਰੀਆਂ ਵੀ ਸੀਗੀਆਂ ਜਾਂ ਅਰਜਨ ਦੀਆਂ ਵੀ ਸੀਗੀਆਂ, ਉਹ ਸੇਲ ਕਰਤੀਆਂ, ਵਧੀਆ ਉਹ ਜਾਣੀ ਕਿ ਉਹ ਬੰਦੇ ਆਪਣੇ ਨਾਲ ਜੁੜੇ ਵੇ ਹੈਗੇ।
ਠੀਕ ਹੈ ਜੀ।
ਐ ਨਹੀਂ ਗੱਲ ਨਾ ਜੇ ਆਪਾਂ ਇੱਕ ਵਾਰੀ ਸੇਲ ਕਰਤੇ ਤਾਂ ਉਹਨਾਂ ਬੰਦਿਆਂ ਨੇ ਉਹ ਤੋਂ ਬਾਅਦ ਆਪਣੇ ਨਾਲ ਕੋਈ ਜਾਨਵਰ ਨਹੀਂ ਲਿਆ ਜਾਂ ਦੋਨਾਂ ਨਾਲ ਕੋਈ ਬੋਲ ਚਾਲ ਨਹੀਂ ਹੈ ਨਾ।
ਹਾਂਜੀ।
ਵਧੀਆ ਉਹਨਾਂ ਨਾਲ ਮਿਲਣ ਵਰਤਨ ਹੈਗਾ ਜੀ ਵੀ।
ਠੀਕ ਹੈ ਜੀ।
ਹਾਂਜੀ।
ਬਾਕੀ ਜਿਵੇਂ ਹੁਣ ਨਵੇਂ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਆਪਾਂ, ਜਿਵੇਂ ਹੁਣ ਵਧੀਆ ਲਾ ਲਓ ਤੁਹਾਡੇ ਏਰੀਏ ਦੇ ਵਿੱਚ ਨੁਕਰਿਆਂ ਦਾ ਗੜ੍ਹ ਮੰਨਿਆ ਜਾਂਦਾ।
ਹਾਂਜੀ, ਆਪਣੇ ਨੁਕਰੇ ਜ਼ਿਆਦੇ ਘੋ ਘੋੜੇ ਵੀ ਜ਼ਿਆਦੇ ਨੁਕਰੇ ਤਿਆਰ ਹੋਏ ਵੇ ਆ ਜੀ।
ਹਾਂ ਹਾਂ, ਘੋੜੇ ਵੀ ਜ਼ਿਆਦਾ, ਘੋੜੀਆਂ ਵੀ, ਪਰ ਕਹਿੰਦੇ ਵੀ ਰਿਜ਼ਲਟ ਪ੍ਰੂਫ ਘੋੜਾ ਉਹੀ ਚੰਗਾ ਲੱਗਦਾ ਹਰੇਕ ਨੂੰ ਵੀ ਜਿਹਦੇ ਰਿਜ਼ਲਟ ਚੰਗੇ ਆ ਜਾਣ।
ਘੋੜੀਆਂ ਵੀ ਜ਼ਿਆਦੇ ਹਾਂਜੀ।
ਘੋੜੇ ਤਾਂ ਘਰ ਘਰ ਖੜੇ ਆ।
ਹਾਂਜੀ ਹਾਂਜੀ, ਬਾਕੀ ਗੱਲ ਐ ਹੁੰਦੀ ਹੈ ਨਾ, ਘੋੜੀ ਵਾਲੇ ਬੰਦੇ ਨੇ ਵੀ ਸਾਲ ਮਿਹਨਤ ਕਰਨੀ ਹੁੰਦੀ ਹੈ, ਉਹਨੂੰ ਵੀ ਐਂ ਹੁੰਦਾ ਮੇਰੇ ਘੋੜੀ ਬੱਚਾ ਚੰਗਾ ਦੇਵੇ ਹੈ ਨਾ।
ਹਾਂਜੀ ਹਾਂਜੀ।
ਅਤੇ ਸਾਰਿਆਂ ਦੇ ਮਨ ਦੇ ਵਿੱਚ ਇਹੀ ਗੱਲ ਹੁੰਦੀ ਹੈ, ਚੱਲ ਕੋਈ ਚੰਗਾ ਬੱਚਾ ਆ ਜਾਏ ਹੈ ਨਾ, ਫੇਰ ਹੀ ਫਾਇਦਾ ਹੈ ਨਾ।
ਜੀ ਜੀ ਜੀ।
ਅਤੇ ਬਾਕੀ ਚੰਗੇ ਘੋੜੇ ਤੋਂ ਜਿਹੜਾ ਹੈਗਾ ਨਾ ਪਤਾ ਨਹੀਂ ਉਸ ਤੋਂ ਚਲੋ ਘੋੜੀ ਮੇਟ ਕਰਵਾਓ ਹੈ ਨਾ।
ਸਹੀ ਗੱਲ ਆ। ਬਾਕੀ ਮੈਂ ਤਾਂ ਉਹੀ ਗੱਲ ਦੱਸਦਾ ਵੀ ਜਦੋਂ ਰਿਜ਼ਲਟ ਆ ਜਾਂਦੇ ਆ ਅਸਲ ਵਿੱਚ ਵੀ ਘੋੜਾ ਉਹਦੀ ਪ੍ਰੂਫ ਹੁੰਦਾ ਤੇ ਸਾਰੇ ਲਾ ਲਓ ਵੀ ਚਾਹੁਣ ਵਾਲੇ ਵੀ ਉਹਦੀ ਚਾਹੁੰਦੇ ਆ ਘੋੜੇ ਨੂੰ।
ਹਾਂਜੀ ਹਾਂਜੀ
ਬਾਕੀ ਜਦੋਂ ਮੇਲਿਆਂ 'ਚ ਲੈ ਕੇ ਜਾਂਦੇ ਹੋ, ਕਿੰਨਾ ਕੁ ਪਿਆਰ ਮਿਲਦਾ ਬਾਈ?
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਵਧੀਆ ਜੀ। ਸ਼ੋਆਂ ਦੇ ਵਿੱਚ ਲਿਜਾਂਦੇ ਰਹੇ ਹੈ ਨਾ, ਬਹੁਤ ਵਧੀਆ ਰਿਸਪੋਂਸ ਮਿਲਦਾ ਰਿਹਾ।
ਠੀਕ ਹੈ ਜੀ।
ਹਾਂ ਅਤੇ
ਵੈਸੇ ਮੇਲੇ ਤੇ ਮੁਕਤਸਰ ਹੀ ਲਗਾਏ ਸੀ ਮਾਘੀ ਤੇ ਅਸੀਂ, ਉਹ ਸ਼ੋਆਂ ਤੋਂ ਬਾਅਦ ਉਹ ਨਹੀਂ ਕੱਢਿਆ ਬਾਹਰ।
ਅੱਛਾ, ਬਾਕੀ ਆ ਅੱਗੇ ਹੁਣ ਜਿਵੇਂ ਮੇਲਾ ਆਉਣਾ ਵੀਰੇ, ਵੀ ਮੁਕਤਸਰ ਹੁਣ ਇਹਦਾ ਮਾਘੀ ਦਾ ਮੇਲਾ ਆਉਣਾ ਤੇ ਲੈ ਕੇ ਜਾਣਾ ਫਿਰ ਘੋੜਾ
ਹਾਂਜੀ, ਮੁਕਤਸਰ ਮਾਘੀ ਮੇਲੇ 'ਤੇ ਲੈ ਕੇ ਜਾਣਾ।
ਹਾਂਜੀ ਹਾਂਜੀ, ਐਤਕੀ ਮਾਘੀ ਤੇ ਜ਼ਰੂਰ ਲਿਜਾਵਾਂਗੇ।
ਐਤਕੀ ਤੱਕ ਪਾਉਣੀ, ਪੂਰਾ ਟੈਂਟ ਲਾਉਣਾ।
ਹਾਂਜੀ।
ਚਲੋ ਵਾਹਿਗੁਰੂ ਪਰਮਾਤਮਾ ਰੱਖੇ,
ਹਾਂਜੀ।
ਸੌਖਾ।
ਨਹੀਂ, ਘੋੜਾ ਤੁਹਾਡਾ ਬਹੁਤ ਚੰਗਾ ਵੀਰੇ, ਬਾਕੀ ਉਮੀਦ ਆ ਵੀ ਸਾਰਿਆਂ ਨੂੰ ਪਸੰਦ ਵੀ ਆਊਗਾ, ਚਾਹੁਣ ਵਾਲਿਆਂ ਨੂੰ ਪਸੰਦ ਆਊਗਾ।
ਮਿਹਰ ਕਰੇ ਹੈ ਨਾ। ਅਤੇ ਹਾਂ ਹਾਂਜੀ ਹਾਂਜੀ ਹਾਂ ਚਲੋ ਵਧੀਆ ਗੱਲ ਹੈ।
ਖੁਸ਼ੀ ਬਹੁਤ ਮਿਲੀ ਤੁਹਾਡੀ ਸੇਵਾ ਦੇਖ ਕੇ, ਤੁਹਾਡੇ ਸਾਰੇ ਜਾਨਵਰ ਦੇਖ ਕੇ, ਕਿਉਂਕਿ ਅੱਜ ਆਪਾਂ ਇਹਨਾਂ ਦੀ ਸੇਵਾ ਕਰਾਂਗੇ, ਮੈਂ ਜਾਂਦੇ ਹੋਏ ਚਾਰ ਬੰਦੇ ਨੂੰ ਹੋਰ ਵੀ ਦੱਸੂਗਾ।
ਹਾਂਜੀ
ਹੁਣ ਤੁਹਾਡੇ ਘੋੜੀਆਂ ਬੰਨੀਆਂ, ਹੁਣ ਦਸ ਘੋੜੀਆਂ ਬੰਨੀਆਂ, ਹੁਣ ਆਪਾਂ ਧਿਆਨ ਨਾ ਦਈਏ ਵੀਰੇ,
ਹਾਂਜੀ ਹਾਂਜੀ
ਹਾਂ ਹਾਂ, ਸਹੀ
ਹਾਂਜੀ, ਇਹ ਤਾਂ ਗੱਲ
ਉਹ ਘੋੜੀ ਮੈਂ ਫਿਰ ਵੀ ਜਾ ਕੇ ਗੱਲਾਂ ਕਰੂੰਗਾ।
ਸਹੀ ਗੱਲ ਹੈ।
ਇਹ ਤਾਂ ਗੱਲ ਹਾਂਜੀ ਹਾਂਜੀ ਹੈਗੀ ਆ।
ਬਾਕੀ ਘੋੜੇ ਵਾਲਿਆਂ ਦੇ ਘਰੋਂ ਨਾ ਕੋਈ ਭੁੱਖਾ ਜਾਂਦਾ ਵੀਰੇ, ਤੇ ਬਾਕੀ ਖੁਸ਼ ਹੋ ਕੇ ਜਾਂਦਾ ਘੋੜੀ ਵੀ ਆਪਾਂ ਮੇਟ ਕਰਾਉਣੇ ਆ, ਤੇ ਅਗਲਾ ਫਿਰ ਵੀ ਉਹਦੇ ਵਿੱਚੋਂ ਵੀ ਮਾਣ ਤਾਣ ਕਰ ਦਿੰਦਾ, ਬੰਦਾ ਸਿਰ ਬੰਦਾ ਦੇਖ ਕੇ ਵੀ ਆਪਾਂ ਫੀਸ ਲੈ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ, ਮਾਨ ਤਾਨ ਕਰਦੇ ਹਾਂਜੀ। ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਹੈ।
ਤੇ ਬਾਕੀ ਵੀਰੇ ਇੱਕ ਵਾਰੀ ਮੈਨੂੰ ਡਾਇਰੈਕਟ ਲੋਕੇਸ਼ਨ ਦੱਸ ਦਿਓ ਉਰੇ ਦੀ।
ਵੀਰੇ ਆਪਣਾ ਪਿੰਡ ਗੁੜੀ ਸੰਗਰਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਨਾ।
ਹਾਂਜੀ
ਅਤੇ ਇਹ ਰਹਿ ਜਾਂਦਾ ਜੈਤੋ ਰੋਡ ਤੋਂ ਮ ਮੁਕਤਸਰ ਰੋਡ 'ਤੇ ਰਹਿ ਜਾਂਦਾ, ਬਠਿੰਡਾ ਤੋਂ ਮੁਕਤਸਰ ਰੋਡ ਤੋਂ ਸੱਤ ਕਿਲੋਮੀਟਰ ਵਾਲੀ ਸਾਈਡ 'ਤੇ ਰਹਿ ਜਾਂਦਾ ਜੀ।
ਹਾਂਜੀ। ਜੀ ਜੀ।
ਹਾਂ, ਸਾਰੇ ਸ਼ਹਿਰਾਂ ਦੇ ਵਿਚਾਲੇ ਸੈਂਟਰ 'ਚ ਪੈ ਜਾਂਦਾ ਜੀ ਪਿੰਡ।
ਠੀਕ ਹੈ।
ਗਿੱਦੜਬਾਹਾ, ਮੁਕਤਸਰ,
ਹਾਂਜੀ
ਹਾਂਜੀ
ਬਠਿੰਡਾ, ਕੋਟਕਪੂਰਾ ਇੱਕੋ ਹੀ ਵਾਟ 'ਚ ਹੀ ਹੈ ਤਕਰੀਬਨ ਬਸ।
ਹਾਂ, ਬਾਕੀ ਆਪਾਂ ਨੰਬਰ ਸਕਰੀਨ ਤੇ ਲਾ ਦਿੰਦੇ ਹਾਂ ਵੀ ਜੇ ਕਿਸੇ ਵੀਰ ਨੇ ਵੀ ਘੋੜੀ ਮੇਟ ਕਰਾਉਣੀ ਹੋਵੇ ਤਾਂ ਤੁਹਾਡੇ ਨਾਲ ਗੱਲਬਾਤ ਕਰਕੇ ਆਪਾਂ ਲੋਕੇਸ਼ਨ ਭੇਜ ਦਾਂਗੇ।
ਹਾਂਜੀ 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 ਹਾਂਜੀ, ਜ਼ਰੂਰ ਜੀ ਜ਼ਰੂਰ।
ਤੇ ਬਹੁਤ ਚੰਗਾ ਲੱਗਿਆ ਵੀਰ ਉਹਨਾਂ ਦਾ ਘੋੜਾ ਤੇ ਬਹੁਤ ਚੰਗਾ ਬਾਈ ਉਹਨਾਂ ਦਾ ਸੁਭਾਅ ਜੀ। ਤੇ ਬਾਕੀ ਨੰਬਰ ਸਕਰੀਨ ਤੇ ਚੱਲਦਾ, ਜੇ ਕਿਸੇ ਵੀਰ ਨੇ ਘੋੜੇ ਦੇ ਦਰਸ਼ਨ ਕਰਨੇ ਹੋਣ ਜਾਂ ਸਟੱਡ ਸਰਵਿਸ ਲੈਣੀ ਹੋਵੇ, ਜਰੂਰ ਸੰਪਰਕ ਕਰਿਓ ਮਿੱਤਰੋ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਚੰਗਾ ਜੀ, ਰੱਬ ਰਾਖਾ।